ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੇਸ਼ ਕਰਨ ਲੱਗੇ ਹਾਂ ਇੱਕ ਨਵੀਂ ਰਚਨਾ ਜੀ, ਸੋ ਧਿਆਨ ਦੇਣਾ ਜੀ। ਧਰਮੀ ਬਣ ਕੇ ਲੋਕੀ ਪਾਪ ਕਮਾਉਂਦੇ ਦੇਖੇ ਮੈਂ। ਧਰਮੀ ਬਣ ਕੇ ਲੋਕੀ ਪਾਪ ਕਮਾਉਂਦੇ ਵੇਖੇ ਮੈਂ। ਆਪ ਸਮਝ ਨਹੀਂ ਦੂਜਿਆਂ ਨੂੰ ਸਮਝਾਉਂਦੇ ਦੇਖੇ ਮੈਂ। ਪੈਸਾ ਸ਼ੋਹਰਤ ਕੋਲ ਬਥੇਰਾ, ਪੈਸਾ ਸ਼ੋਹਰਤ ਕੋਲ ਬਥੇਰਾ, ਫਿਰ ਵੀ ਰੋਂਦੇ ਤੇ ਕੁਰਲਾਉਂਦੇ ਦੇਖੇ ਮੈਂ। ਲੱਗੀ ਹੋਵੇ ਅੱਗ ਕਿਸੇ ਦੇ ਘਰ ਵਿੱਚ ਜੇ ਮਿੱਤਰੋ, ਲੱਗੀ ਹੋਵੇ ਅੱਗ ਕਿਸੇ ਦੇ ਘਰ ਵਿੱਚ ਜੇ ਮਿੱਤਰੋ, ਪਾਣੀ ਦੀ ਥਾਂ ਤੇਲ ਹੋਰ ਵਿੱਚ ਪਾਉਂਦੇ ਦੇਖੇ ਮੈਂ। ਪਾਣੀ ਦੀ ਥਾਂ ਤੇਲ ਹੋਰ ਵਿੱਚ ਪਾਉਂਦੇ ਦੇਖੇ ਮੈਂ। ਛਲ ਕਪਟ ਤਾਂ ਮਨ ਵਿੱਚ ਭਰਿਆ ਸਦਾ ਹੀ ਰਹਿੰਦਾ ਹੈ। ਛਲ ਕਪਟ ਤਾਂ ਮਨ ਵਿੱਚ ਭਰਿਆ ਸਦਾ ਹੀ ਰਹਿੰਦਾ ਹੈ। ਮੂਰਤੀਆਂ ਦੇ ਅੱਗੇ ਧੂਪ ਧਖਾਉਂਦੇ ਦੇਖੇ ਮੈਂ। ਮੂਰਤੀਆਂ ਦੇ ਅੱਗੇ ਧੂਪ ਧਖਾਉਂਦੇ ਦੇਖੇ ਮੈਂ। ਜਿਉਂਦਿਆਂ ਦੀ ਤਾਂ ਇੱਥੇ ਕੋਈ ਕਦਰ ਨਹੀਂ ਕਰਦਾ। ਜਿਉਂਦਿਆਂ ਦੀ ਤਾਂ ਇੱਥੇ ਕੋਈ ਕਦਰ ਨਹੀਂ ਕਰਦਾ। ਜਿਉਂਦਿਆਂ ਦੀ ਤਾਂ ਇੱਥੇ ਕੋਈ ਕਦਰ ਨਹੀਂ ਕਰਦਾ। ਮਰਿਆਂ ਪਿੱਛੋਂ ਲੰਗਰ ਪਾਣੀ ਲਾਉਂਦੇ ਦੇਖੇ ਮੈਂ। ਮਰਿਆਂ ਪਿੱਛੋਂ ਲੰਗਰ ਪਾਣੀ ਲਾਉਂਦੇ ਦੇਖੇ ਮੈਂ। ਰੌਲਾ ਪਾਉਂਦੇ ਜਲ ਜੀਵਨ ਹੈ, ਜਲ ਬਚਾਓ ਜੀ। ਰੌਲਾ ਪਾਉਂਦੇ ਜਲ ਜੀਵਨ ਹੈ, ਜਲ ਬਚਾਓ ਜੀ। ਆਪਣੇ ਹੱਥੀਂ ਜਲ ਨੂੰ ਆਪ ਮੁਕਾਉਂਦੇ ਦੇਖੇ ਮੈਂ। ਆਪਣੇ ਹੱਥੀਂ ਜਲ ਨੂੰ ਆਪ ਮੁਕਾਉਂਦੇ ਦੇਖੇ ਮੈਂ। ਆਪਣੇ ਮਨ ਦੀ ਮੈਲ ਕਿਸੇ ਨੂੰ ਭੋਰਾ ਹੀ ਦਿਸਦੀ ਨਹੀਂ। ਆਪਣੇ ਮਨ ਦੀ ਮੈਲ ਕਿਸੇ ਨੂੰ ਭੋਰਾ ਹੀ ਦਿਸਦੀ ਨਹੀਂ। ਪਰ ਰਗੜ ਰਗੜ ਕੇ ਸਾਬਣ ਕਈ ਲਗਾਉਂਦੇ ਦੇਖੇ ਮੈਂ। ਪਰ ਰਗੜ ਰਗੜ ਕੇ ਸਾਬਣ ਕਈ ਲਗਾਉਂਦੇ ਦੇਖੇ ਮੈਂ। ਜ਼ਿੰਦਗੀ ਮਿਲਦੀ ਦੁਨੀਆ ਉੱਤੇ ਸਭ ਨੂੰ ਜੀਣ ਲਈ। ਜ਼ਿੰਦਗੀ ਮਿਲਦੀ ਦੁਨੀਆ ਉੱਤੇ ਸਭ ਨੂੰ ਜੀਣ ਲਈ। ਪਰ ਆਪਣੇ ਹੱਥੀਂ ਆਪਣੀ ਜਾਨ ਗਵਾਉਂਦੇ ਦੇਖੇ ਮੈਂ। ਪਰ ਆਪਣੇ ਹੱਥੀਂ ਆਪਣੀ ਜਾਨ ਗਵਾਉਂਦੇ ਦੇਖੇ ਮੈਂ। ਗੈਰਾਂ 'ਤੇ ਸ਼ੱਕ ਕਰਦਾ ਬੰਦਾ ਡਰਦਾ ਰਹਿੰਦਾ ਹੈ। ਗੈਰਾਂ 'ਤੇ ਸ਼ੱਕ ਕਰਦਾ ਬੰਦਾ ਡਰਦਾ ਰਹਿੰਦਾ ਹੈ। ਪਰ ਆਪਣਿਆਂ ਨੂੰ ਆਪਣੇ ਹੀ ਮਾਰ ਮੁਕਾਉਂਦੇ ਦੇਖੇ ਮੈਂ। ਪਰ ਆਪਣਿਆਂ ਨੂੰ ਆਪਣੇ ਹੀ ਮਾਰ ਮੁਕਾਉਂਦੇ ਦੇਖੇ ਮੈਂ। ਸਾਰੇ ਧਰਮ ਸਤਿਕਾਰਯੋਗ ਨੇ, ਮੇਰਾ ਮੰਨਣਾ ਏ। ਸਾਰੇ ਧਰਮ ਸਤਿਕਾਰਯੋਗ ਨੇ, ਮੇਰਾ ਮੰਨਣਾ ਏ। ਕਈ ਆਪਣੇ ਛੱਡ ਕੇ ਦੂਜੇ ਧਰਮ ਅਪਣਾਉਂਦੇ ਦੇਖੇ ਮੈਂ। ਕਈ ਆਪਣਾ ਛੱਡ ਕੇ ਦੂਜੇ ਧਰਮ ਅਪਣਾਉਂਦੇ ਦੇਖੇ ਮੈਂ।
ਕਈ ਕਿਸਮਤ ਨੂੰ ਬਹਿ ਕੇ ਸਾਰੀ ਉਮਰ ਕੋਸਦੇ ਨੇ। ਕਈ ਕਿਸਮਤ ਨੂੰ ਬਹਿ ਕੇ ਸਾਰੀ ਉਮਰ ਕੋਸਦੇ ਨੇ, ਪਰ ਕਈ ਮਿਹਨਤ ਕਰ ਹੱਥੀਂ ਭਾਗ ਜਗਾਉਂਦੇ ਦੇਖੇ ਮੈਂ। ਪਰ ਕਈ ਮਿਹਨਤ ਕਰ ਹੱਥੀਂ ਭਾਗ ਜਗਾਉਂਦੇ ਦੇਖੇ ਮੈਂ। ਨਾਲ ਨਹੀਂ ਕੁਝ ਜਾਣਾ, ਇਹ ਤਾਂ ਹਰ ਕੋਈ ਕਹਿੰਦਾ ਏ। ਨਾਲ ਨਹੀਂ ਕੁਝ ਜਾਣਾ, ਇਹ ਤਾਂ ਹਰ ਕੋਈ ਕਹਿੰਦਾ ਏ, ਪਰ ਧਨ ਦੌਲਤ ਦੇ ਵੱਡੇ ਢੇਰ ਲਗਾਉਂਦੇ ਦੇਖੇ ਮੈਂ। ਪਰ ਧਨ ਦੌਲਤ ਦੇ ਵੱਡੇ ਢੇਰ ਲਗਾਉਂਦੇ ਦੇਖੇ ਮੈਂ। ਕਈਆਂ ਨਾਲ ਬਲਵਿੰਦਰਾ ਭਾਵੇਂ ਕੋਈ ਵੀ ਰਿਸ਼ਤਾ ਨਹੀਂ। ਕਈਆਂ ਨਾਲ ਬਲਵਿੰਦਰਾ ਭਾਵੇਂ ਕੋਈ ਵੀ ਰਿਸ਼ਤਾ ਨਹੀਂ, ਪਰ ਆਪਣਿਆਂ ਤੋਂ ਵੀ ਵੱਧ ਕੇ, ਪਰ ਆਪਣਿਆਂ ਤੋਂ ਵੀ ਵੱਧ ਕੇ ਚਾਹੁੰਦੇ ਦੇਖੇ ਮੈਂ। ਪਰ ਆਪਣਿਆਂ ਤੋਂ ਵੀ ਵੱਧ ਕੇ ਚਾਹੁੰਦੇ ਦੇਖੇ ਮੈਂ। ਕਈਆਂ ਦੀ ਜ਼ਿੰਦਗੀ ਤਾਂ ਹੈ ਬੜੀ ਦੁੱਖਾਂ ਨਾਲ ਭਰੀ। ਕਈਆਂ ਦੀ ਜ਼ਿੰਦਗੀ ਤਾਂ ਹੈ ਬੜੀ ਦੁੱਖਾਂ ਨਾਲ ਭਰੀ, ਪਰ ਸ਼ਾਮ ਸਵੇਰੇ ਰੱਬ ਦਾ ਸ਼ੁਕਰ ਮਨਾਉਂਦੇ ਦੇਖੇ ਮੈਂ। ਪਰ ਸ਼ਾਮ ਸਵੇਰੇ ਰੱਬ ਦਾ ਸ਼ੁਕਰ ਮਨਾਉਂਦੇ ਦੇਖੇ ਮੈਂ। ਸੋ ਇਹ ਸੀ ਅੱਜ ਦੀ ਰਚਨਾ ਜੋ ਤੁਹਾਡੇ ਅੱਗੇ ਪੇਸ਼ ਕੀਤੀ ਹੈ। ਸੋ ਉਮੀਦ ਕਰਦਾ ਹਾਂ ਇਹ ਰਚਨਾ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਗੁਜ਼ਾਰਿਸ਼ ਉਹੀ, ਚੈਨਲ ਨੂੰ ਲਾਈਕ ਤੇ ਕਮੈਂਟ ਕਰਕੇ ਦੱਸਣਾ ਜੀ ਇਹ ਰਚਨਾ ਤੁਹਾਨੂੰ ਕਿਵੇਂ ਲੱਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੁਹਾਡਾ ਸਾਰਿਆਂ ਦਾ ਮੇਰੇ YouTube channel Dil Dard aur Dastan ਤੇ ਆਉਣ ਤੇ ਇੱਕ ਵਾਰ ਫਿਰ ਤੋਂ ਧੰਨਵਾਦ ਕਰਦਾ ਹਾਂ। ਸਤਿ ਸ੍ਰੀ ਅਕਾਲ ਜੀ।